ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਨੇ ਨਾਮ ਮੇਰਾ ਗਲਤ ਹੈ ਜੀ, ranjodh singh Ramgarhia ਮੇਰਾ ਨਾਮ ਹੈ ਜੀ। 2004 ਦਾ ਮੇਰੇ ਕੋਲ 5 ਦਾ ਡਿਪੂ ਹੈਗਾ ਜੀ। ਤੇ ਮੈਂ ਥੋੜ੍ਹਾ ਜਿਹਾ ਮੇਰੇ ਯਾਨੀ ਕਿ ਪਹਿਲੀ ਵਾਰ ਸਟੇਜ ਅੱਜ ਮੈਂ ਬੋਲ ਰਿਹਾ ਹੈਗਾ ਜੀ। ਮੇਰੀ ਬੇਨਤੀ ਬਸ ਇਹੀ ਹੈ ਜੀ ਤੁਹਾਡੇ ਚਰਨਾਂ ਦੇ ਵਿੱਚ, ਜਿਹੜੇ ਆਪਣੇ ਡਿਪੂ ਹੋਲਡਰ ਭਰਾ ਆਏ ਨੇ, ਆਪਣੇ ਵਿੱਚ ਕੁਛ ਇਹੋ ਜਿਹੇ ਬੰਦੇ ਨੇ, ਮੈਨੂੰ ਪਹਿਲਾਂ ਪ੍ਰਧਾਨ ਜੀ ਨੇ ਕਹਿਤਾ ਵੀ ਤੂੰ ਗਲਤ ਸ਼ਬਦ ਨਾ ਬੋਲੀ, ਆਪਾਂ ਥੋੜ੍ਹਾ ਮਤਲਬ ਕਰੜਾ ਬੋਲਿਆ ਜਾਂਦਾ ਕਈ ਵਾਰ ਜੀ। ਜਿਹੜਾ ਬੰਦਾ ਹੁੰਦਾ ਜੀ ਦੱਲਾ, ਉਹਨੂੰ ਫਿਰ ਲੱਗਦਾ ਚੁੱਭਦਾ ਜੀ ਉਹ ਆਪਣੀ ਗੱਲ। ਤੇ ਮੇਰੀ ਬੇਨਤੀ ਇਹ ਹੈ ਜੀ, ਮੇਰਾ 5 ਸਾਲ ਡਿਪੂ ਬੰਦ ਰਿਹਾ ਜੀ। 5 ਸਾਲ ਡਿਪੂ ਬੰਦ ਰਹਿਣ ਦੇ ਨਾਲ ਜਿਹੜਾ ਮੇਰਾ ਗੁਆਂਢੀ ਪਿੰਡ ਸੀਗਾ ਸਿੰਘ ਵਾਲਾ ਡਿਪੂ ਹੋਲਡਰ ਜੀ, ਮੇਰੀ 5 ਸਾਲ ਸਪਲਾਈ ਉਸ ਬੰਦੇ ਨਾਲ ਰਹੀ ਆ, ਆਪਾਂ ਕੋਈ ਮਤਲਬ ਗੁੱਸਾ ਗਿਲਾ ਨਹੀਂ ਕਰਿਆ ਗਿਆ ਜੀ। ਉਸ ਤੋਂ ਬਾਅਦ ਹੁਣ ਉਹ ਬੰਦਾ ਆਪ ਬਾਹਰ ਚਲਿਆ ਗਿਆ ਜੀ, ਜਾਣੀ ਕਿ ਉਹਦੀ ਸਪਲਾਈ ਹੁਣ ਮੇਰੇ ਨਾਲ ਬਣਦੀ ਸੀਗੀ, ਜਦੋਂ ਸਾਡਾ 1.5 ਕਿਲੋਮੀਟਰ ਦੂਰ ਤੇ ਬੈਠੇ ਸੀ ਜੀ। ਹੁਣ ਉਹ ਚੱਕ ਕੇ ਜੀ 15 ਕਿਲੋਮੀਟਰ ਅੱਗੇ ਮਾਨਾ ਪਿੰਡੀ ਨਾਲ ਸਪਲਾਈ ਲਾਈ ਗਿਆ ਡਿਪੂ ਦੀ, ਜਾਣੀ ਕਿ ਜੀ। ਮੈਂ ਕਾਹਲਾ ਸਾਹਿਬ ਨੂੰ ਪਿੱਟ ਪਿੱਟ ਮਰ ਗਿਆ ਜੀ, ਸਾਰੇ ਪ੍ਰਧਾਨ ਬੈਠੇ ਨੇ, ਆਪਾਂ ਇਹਨਾਂ ਨਾਲ ਆਂਗੇ। ਜਿਹੜੀ ਦਿਲ ਦੀ ਗੱਲ ਕਹਿਣੀ ਹੈ ਬੰਦਾ, ਉਹ ਚ ਆਪਣਾ ਹੱਕ ਬਣਦਾ, ਆਪਾਂ ਵੀ ਸੱਚਾਈ ਗੱਲ ਕਹੀਏ ਜੀ। ਮੇਰਾ ਡਿਪੂ ਜਿਹੜਾ ਇਹ 2017 ਦੇ ਵਿੱਚ ਬੰਦ ਹੋਇਆ 9ਵੇਂ ਮਹੀਨੇ ਦੇ ਵਿੱਚ ਜੀ। ਮੈਂ 2022 ਚ ਡਿਪੂ ਖੁਲਾਇਆ ਉਹਦਾ ਜੀ, ਉਹ ਮੈਨੂੰ ਪਤਾ। ਮੈਂ ਅਕਾਲੀ ਦਲ ਪਾਰਟੀ ਨਾਲ ਸੰਬੰਧ ਰੱਖਦਾ ਹਾਂ ਜੀ, ਦਰਬਾਰਾ ਸਿੰਘ ਗੁਰੂ ਦੇ ਆਪਾਂ ਬਹੁਤ ਨੇੜੇ ਰਿਹਾ ਹੈਗੇ ਜੀ। ਉਹ 5 ਸਾਲ ਮੈਨੂੰ ਪਤਾ ਜੀ ਮੇਰੇ ਘਰ ਦੇ ਨੇ ਕਿਵੇਂ ਕੱਢੇ ਨੇ। ਮੈਨੂੰ ਘਰੇ ਕਹਿੰਦੇ ਵੀ ਹਾਂ ਡਿਪੂ, ਮੈਂ ਕਿਹਾ ਕੋਈ ਨਾ ਅਗਲੇ ਰੀਤ ਖੁੱਲ ਜੂਗਾ। ਆਪਾਂ ਹਾਈ ਕੋਰਟ ਤੋਂ ਖੁਲਾ ਕੇ ਲੈ ਕੇ ਆਏ ਆ। ਮਿੱਠੂ ਘੈਂਟ ਕਹਿੰਦਾ ਮੈਨੂੰ ਬੂਟੇ ਤੇ ਬਿੰਦਰ ਨੇ ਕਿਹਾ ਵੀ ਇਹਨੇ ਮਦਦ ਨਹੀਂ ਕਰਨੀ। ਮੈਂ ਕੋਈ ਗੱਲ ਨਹੀਂ ਭਰਾਵਾ, ਧੰਨਵਾਦ ਤੇਰਾ। ਮੈਨੂੰ ਉਹਨੇ ਸਮੋਸੇ ਖਵਾ ਕੇ ਮੋੜਿਆ, ਕੋਈ ਚੱਕਰ ਦੀ ਗੱਲ ਨਹੀਂ ਗੀ। ਫਿਰ ਮੈਂ ਕਾਹਲਾ ਸਾਹਿਬ ਕੋਲੇ ਆਇਆ, ਠੀਕ ਹੈ ਵੀ ਇਹ ਬੰਦੇ ਜੁੜੇ ਹੋਏ ਸੀ ਇਹਨਾਂ ਨਾਲ ਜੀ। ਉਹ ਬੰਦੇ ਟੁੱਟ ਕੇ ਇੱਧਰੋਂ ਇਹਨਾਂ ਨਾਲ ਜੁੜ ਗਿਆ ਅੱਗੇ ਜੀ। ਇਹਨਾਂ ਨੇ ਵੀ ਸੁਣੀ ਆਪਣੀ, ਪਰ ਆਪਾਂ ਜਿੱਥੇ ਆਪਾਂ ਇਸ ਟਾਈਮ ਬੈਠੇ ਹਾਂ ਜੀ, ਬਾਬੇ ਆਤਰ ਸਿੰਘ ਦਾ ਸਥਾਨ ਆ ਜੀ ਇਹ। ਇੱਥੇ ਜਿਹੜੀ ਆਪਾਂ ਚੀਜ਼ ਮਤਲਬ ਮਨ ਧਾਰ ਲਈ, ਜਿਵੇਂ ਮੇਰੇ ਕਾਹਲਾ ਸਾਹਿਬ ਨੇ ਮੀਟਿੰਗ ਕਰੀ ਆ, ਜਿਹੜੀ ਆਪਾਂ ਉਰੇ ਧਾਰ ਲਈ ਜੀ, ਉਹ ਬਾਬਾ ਆਤਰ ਸਿੰਘ ਜੀ ਪੂਰੀ ਕਰਨਗੇ ਜੀ। ਠੀਕ ਹੈ ਜੀ। ਤੇ ਆਪਣੇ ਤਾਂ ਇਹ ਬੇਨਤੀ ਹੈ, ਜਿਹੜਾ ਆਤਰ ਸਿੰਘ ਵਾਲਾ ਡਿਪੂ ਹੋਲਡਰ ਆ ਜੀ, ਜਿਹੜਾ ਮੇਰੇ ਨਾਲ ਪਿੰਡ ਪੈਂਦਾ ਹੈਗਾ ਜੀ, 15 ਕਿਲੋਮੀਟਰ ਦੂਰ ਮਹਿਕਮੇ ਨੇ ਸਪਲਾਈ ਲਾਈ ਉਹਨਾਂ ਨਾਲ ਜੀ। ਉਹਦੇ ਵਿੱਚ ਆਪਣੇ ਕੁਝ ਡਿਪੂ ਹੋਲਡਰ, ਮੈਂ ਉਹ ਸ਼ਬਦ ਕਹਿਣਾ ਨਹੀਂ ਚਾਹੁੰਦਾ ਹੈਗਾ, ਪ੍ਰਧਾਨ ਜੀ ਬੈਠੇ ਨੇ ਸਾਡੇ, ਤੇ ਵੀ ਉਹ ਮਾੜੀ ਗੱਲ ਆ ਉਹਨਾਂ ਦੀ ਜੀ। ਸਾਰੇ ਬੰਦੇ ਕਹਿੰਦੇ ਨੇ ਯਾਰ ਮਾੜੀ ਗੱਲ ਆ, ਸਾਡੇ ਵਿੱਚ ਜਿਹੜੇ ਡਿਪੂ ਹੋਲਡਰ ਦੱਲੇ ਨੇ ਜੀ, ਉਹਨਾਂ ਨੂੰ ਪਤਾ ਸੀਗਾ ਵੀ ਯਾਰ ਵੀਰ ਉਹਦੀ ਜਿਹੜਾ ਹੱਕ ਬਣਦਾ ਸਪਲਾਈ ਤੇ, ਉਹ ranjodh singh ਜੋਧੇ ਦਾ ਹੱਕ ਬਣਦਾ ਡਿਪੂ ਦੇ ਸਪਲਾਈ ਦਾ ਜੀ। ਉਹ ਜਾਣ ਕੇ ਆਪਣਾ ਜਿਹੜਾ ਮੇਰਾ ਪੇਚਾ ਪਿਆ ਹੋਇਆ ਜੀ ਮਿੱਠੂ ਘੈਂਟ ਵਾਂਗੂ, ਉਹ ਮੇਰਾ ਮਹਿਕਮੇ ਨਾਲ ਪੇਚਾ ਪਿਆ ਹੋਇਆ ਜੀ, ਉਹਨਾਂ ਦੀ ਇਨਕੁਆਇਰੀ ਚੱਲ ਰਹੀਆਂ ਨੇਗੀਆਂ। ਤੇ ਆਪਣਾ ਹੱਕ ਬਣਦਾ ਸਾਰੇ ਡਿਪੂ ਹੋਲਡਰਾਂ ਦਾ ਵੀ ਆਪਾਂ ਆਪਣਾ ਭਰਾ ਮਾਰ ਨਾ ਕਰੀਏ, ਹੈ ਨਾ। ਜੇ ਫਿਰ ਮਤਲਬ ਭਾਰਤ ਨੂੰ ਮੈਦਾਨ ਦਾ ਭਰਾ ਹੋਰ ਇੱਕੋ ਜਿਹੇ ਨੇਗੇ। ਤਾਂ ਇੰਨੇ ਮੇਰੇ ਬੇਨਤੀਆਂ ਨੇਗੀਆਂ, ਬਾਕੀ ਫਿਰ ਕਿਸੇ ਦਿਨ ਭੜਾਸ ਕੱਢਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।